19 ਆਇਤ ਨੂੰ ਮਿਹਰਬਾਨੀ ਕਰਕੇ 2 ਦੀ 19 ਨੂੰ ਪੜ੍ਹ ਦਿਓ।
ਪਰ ਯਹੋਵਾ ਪਰਮੇਸ਼ਵਰ ਨੇ ਮਿੱਟੀ ਤੋਂ ਜੰਗਲ ਦੇ ਹਰ ਇੱਕ ਜਾਨਵਰ ਨੂੰ ਅਤੇ ਆਕਾਸ਼ ਦੇ ਹਰ ਇੱਕ ਪੰਛੀ ਨੂੰ ਰਚਿਆ।
ਹਰ ਇੱਕ ਆਕਾਸ਼ ਦੇ ਪੰਛੀ ਨੂੰ ਰਚਿਆ, ਹਰ ਇੱਕ ਜਾਨਵਰ ਨੂੰ ਰਚਿਆ।
ਅਤੇ ਆਦਮੀ ਕੋਲ ਲੈ ਆਇਆ।
ਆਦਮੀ ਦੇ ਕੋਲ ਲੈ ਕੇ ਆਇਆ। ਕਿਹਦੇ ਕੋਲ ਲੈ ਕੇ ਆਇਆ ਉਹ? ਆਦਮੀ ਦੇ ਕੋਲ ਕੀ ਕਰਨ ਵਾਸਤੇ ਲੈ ਕੇ ਆਇਆ? ਬੋਲ ਹਾਲੇਲੂਇਆ। ਹੁਣ ਆਦਮੀ ਨੂੰ, ਸਾਰੇ ਜਾਨਵਰਾਂ ਨੂੰ, ਸਾਰੇ ਘੜੀਸਣ ਵਾਲਿਆਂ ਨੂੰ ਪਰਮੇਸ਼ਵਰ ਨੇ ਬਣਾਇਆ ਤੇ ਆਦਮੀ ਦੇ ਕੋਲ ਲੈ ਕੇ ਆਇਆ। ਕਿਹਦੇ ਕੋਲ ਲੈ ਕੇ ਆਇਆ? ਕਾਹਦੇ ਲਈ ਲੈ ਕੇ ਆਇਆ ਭਲਾ? ਦੱਸੋ, ਦੱਸੋ, ਕਾਹਦੇ ਲਈ ਲੈ ਕੇ ਆਇਆ? ਤਾਂ ਕਿ ਉਹਨਾਂ ਨੂੰ ਕੀ, ਉਹਨਾਂ ਦਾ ਕੀ ਰੱਖ ਲਵੇ? ਨਾਮ ਰੱਖੇ। ਉਹਨਾਂ ਦੇ ਨਾਮ। ਪਰਮੇਸ਼ਵਰ ਨੇ ਸੱਪ ਜਾਨਵਰ ਬਣਾਏ, ਪਰ ਇਹਨਾਂ ਦੇ ਨਾਮ ਨਹੀਂ ਰੱਖੇ। ਨਾਮ ਇਨਸਾਨ ਨੇ ਉਸ ਪਹਿਲੇ, ਜਿਹੜਾ ਪਹਿਲਾ ਮਰਦ ਬਾਬਾ ਆਦਮ, ਜਿਹੜਾ ਪਰਮੇਸ਼ਵਰ ਨੇ ਬਣਾਇਆ, ਆਪਣੀ ਸ਼ਕਲ ਤੇ ਆਪਣੀ ਸੂਰਤ ਤੇ ਉਸ ਨੂੰ ਬਣਾਇਆ, ਉਹਦੇ ਵਿੱਚ ਆਪਣੀ ਬੁੱਧ ਪਾਈ ਤੇ ਬੁੱਧ ਨੂੰ, ਸਮਝ ਨੂੰ ਚੈੱਕ ਕਰਨ ਵਾਸਤੇ ਸਾਰੇ ਜਾਨਵਰ, ਸਾਰੇ ਡੰਗਰ ਉਹਨਾਂ ਦੀ ਜਿੰਸ ਦੇ ਅਨੁਸਾਰ ਪਰਮੇਸ਼ਵਰ ਉਸ ਆਦਮੀ ਦੇ ਕੋਲ ਲੈ ਕੇ ਆਇਆ।
ਤਾਂ ਜੋ ਵੇਖੇ।
ਤਾਂ ਕਿ ਉਹਨਾਂ ਨੂੰ ਇਹ ਵੇਖੇ
ਭਈ ਉਹ ਕਿਵੇਂ ਉਹਨਾਂ ਨੂੰ ਸੱਦੇਗਾ।
ਭਈ ਹੁਣ ਉਹਨਾਂ ਨੂੰ ਇਹ ਕਿਵੇਂ ਸੱਦੇਗਾ, ਕਿਵੇਂ ਇਹਨਾਂ ਨੂੰ ਬੁਲਾਵੇਗਾ।
ਅਤੇ ਜੋ ਕੁਝ ਆਦਮੀ ਨੇ
ਜੋ ਕੁਝ ਵੀ ਆਦਮੀ ਨੇ
ਉਸ ਜਿਉਂਦੇ ਪ੍ਰਾਣੀ ਨੂੰ ਸੱਦਿਆ,
ਉਸ ਜਿਉਂਦੇ ਪ੍ਰਾਣੀ ਨੂੰ ਸੱਦਿਆ,
ਸੋ ਉਹਨਾਂ ਦਾ ਨਾਉਂ ਹੋ ਗਿਆ।
ਓਦਾਂ ਓਦਾਂ ਹੀ ਉਹਨਾਂ ਦਾ ਨਾਮ ਉਵੇਂ ਉਵੇਂ ਹੋ ਗਿਆ, ਹੈਨਾ? ਹੁਣ ਗਧੀ ਦਾ ਨਾਮ ਕੋਈ ਨਹੀਂ ਹੈ। ਗਧੀ ਤੁਰੀ ਆਉਂਦੀ ਹੈ ਧੁੱਪ ਕਰਕੇ, ਹਾਂ, ਤੇ ਉਹਦੇ ਗਧੀ ਵੱਲ, ਗਧੀ ਦੀ ਚਾਲ ਢਾਲ ਵੇਖ ਕੇ ਤੇ ਜਿਹੜਾ ਪਰਮੇਸ਼ਰ ਨੇ ਇਨਸਾਨ ਬਣਾਇਆ ਨਾ, ਜਿਹਦੇ ਵਿੱਚ ਆਪਣਾ ਆਤਮਾ ਪਾਇਆ, ਆਪਣੀ ਬੁੱਧ ਪਾਈ, ਉਹਨੇ ਬੁੱਧ ਦੇ ਅਨੁਸਾਰ ਉਹਦਾ ਨਾਮ ਰੱਖ ਦਿੱਤਾ ਗਧਾ। ਤੇ ਗਧਾ ਬੜਾ ਖੁਸ਼ ਹੈ ਵੀ ਚਲੋ ਠੀਕ ਆ ਜੀ, ਕੋਈ ਨਾ ਕੋਈ ਨਾਮ ਤੇ ਮੈਨੂੰ ਮਿਲਿਆ ਹੀ ਆ ਨਾ।
ਜਿਹਨੂੰ ਗਊ ਮਾਤਾ ਕਹਿੰਦੇ ਆ, ਗਊ ਮਾਤਾ ਨਹੀਂ ਆ। ਬੋਲੋ ਹਾਲੇਲੂਇਆ। ਪਰਮੇਸ਼ੁਰ ਨੇ ਉਹਦਾ ਨਾਮ ਰੱਖਿਆ। ਉਸ ਜਿਹੜਾ ਇਨਸਾਨ ਬਣਾਇਆ, ਉਹਨੇ ਉਹਦਾ ਨਾਮ ਰੱਖਤਾ ਗਊ, ਗਾਂ। ਬੋਲੋ ਹਾਲੇਲੂਇਆ। ਜਿਹੜਾ ਜਿਹੜਾ ਵੀ ਜਾਨਵਰ, ਬਾਂਦਰੀ, ਜਦੋਂ ਬਾਂਦਰੀ ਮਾਰਦੀ ਹੋਣੀ ਆ, ਪਟੂਸੀ ਮਾਰਤੀ ਆ ਉੱਥੇ, ਕਦੀ ਉੱਥੇ, ਤੇ ਆਂਹਦਾ ਹੋਣਾ ਵੀ ਇਹਦਾ ਨਾਮ ਬਾਂਦਰੀ ਰੱਖ ਦੇ। ਬੋਲੋ ਹਾਲੇਲੂਇਆ। ਅੱਛਾ, ਮੈਨੂੰ ਬਾਂਦਰੀ ਤੋਂ ਇੱਕ ਗੱਲ ਚੇਤੇ ਆ ਗਈ, ਸੁਣਾ ਦਾਂ ਕਿ ਨਾ ਸੁਣਾ ਦਾਂ? ਫਿਰ ਆਪਾਂ ਬੰਦ ਕਰਾਂਗੇ। ਮੇਰੀ ਡਿਊਟੀ ਪੁਲਿਸ ਹੈੱਡਕੁਆਰਟਰ ਚੰਡੀਗੜ੍ਹ ਹੁੰਦੀ ਸੀ। ਮੇਰੇ ਨਾਲ ਇੱਕ ਹੌਲਦਾਰ ਇੱਕੋ ਹੀ ਕਮਰੇ 'ਚ ਰਹਿੰਦੇ ਸਾਂ, ਇੱਕੇ ਥਾਂ ਸੌਂਦੇ ਹਾਂ। ਡਿਊਟੀ ਖਤਮ ਹੋਈ ਤੇ ਉਹ ਮੇਰੇ ਨਾਲ ਇੱਕ ਗੱਲ ਤੋਂ ਬਹਿਸ ਪਿਆ। ਕਹਿੰਦਾ, ਜੀ ਤੁਸੀਂ ਮਸੀਹ ਲੋਕ ਕਹਿੰਦੇ ਹੋ ਵੀ ਪਰਮੇਸ਼ੁਰ ਨੇ ਸਾਨੂੰ ਬਣਾਇਆ। ਉਹ ਕਹਿੰਦਾ, ਨਹੀਂ, ਅਸੀਂ ਬਾਂਦਰ ਤੋਂ ਵਾਂ। ਉਹ ਕਹਿੰਦਾ, ਬਾਂਦਰ ਨੇ ਸਾਨੂੰ ਬਣਾਇਆ। ਬੋਲ ਹਾਲੇਲੂਇਆ। ਮੈਂ ਕਿਹਾ, ਨਹੀਂ ਯਾਰ, ਤੈਨੂੰ ਬਣਾਇਆ ਹੋਏਗਾ, ਪਰ ਮੈਨੂੰ ਬਾਂਦਰ ਨੇ ਬਣਾਇਆ ਨਹੀਂ ਹੈ। ਮੈਂ ਉਹਨੂੰ ਬੜੇ ਪਿਆਰ ਨਾਲ ਸਮਝਾਇਆ। ਮੈਂ ਉਹਨੂੰ ਇਹ ਵਚਨ ਉਹਨੂੰ ਮੈਂ ਦੱਸਿਆ, ਮੈਨੂੰ ਵਚਨ ਉਹਨੂੰ ਮੈਂ ਇਹ ਸੁਣਾਇਆ ਕਿ ਪਰਮੇਸ਼ਰ ਨੇ ਜਾਨਵਰਾਂ ਨੂੰ ਬਣਾਇਆ। ਬੋਲੋ ਹਾਲੇਲੂਇਆ। ਮੰਨੇ ਨਾ। ਮੈਂ ਆਖਿਆ ਵੀ ਪਰਮੇਸ਼ਰ ਨੇ ਆਪਣੇ ਸਰੂਪ ਤੇ ਸਾਨੂੰ ਬਣਾਇਆ ਤੇ ਆਪਣੇ ਵਰਗਾ ਬਣਾਇਆ। ਤੇ ਮੈਂ ਸਾਡੇ ਪ੍ਰਭੂ ਦੀਆਂ, ਸਾਡੇ ਪਰਮੇਸ਼ਰ ਦੀਆਂ ਦੋ ਹੀ ਬਾਹਾਂ ਨੇ, ਕਿਉਂਕਿ ਮੈਂ ਕਿਹਾ ਸਾਡੇ ਪਿਓ ਦੀਆਂ ਦੋ ਬਾਹਾਂ ਨੇ ਤੇ ਇਸ ਕਰਕੇ ਸਾਡੀਆਂ ਵੀ ਦੋ ਨੇ, ਦੋ ਹੀ ਲੱਤਾਂ ਨੇ, ਕੰਨ ਵੀ ਉਦਾਂ ਦੇ ਆ, ਮੂੰਹ ਵੀ ਉਦਾਂ ਦਾ। ਮੈਂ ਆਖਿਆ, ਹਾਂ, ਜੇ ਅਸੀਂ ਬਾਂਦਰ ਦੇ ਹੁੰਦੇ ਤੇ ਬਾਂਦਰ ਵਰਗੇ ਹੁੰਦੇ, ਸਾਡਾ ਸੁਭਾਅ ਵੀ ਬਾਂਦਰ ਵਰਗਾ ਹੁੰਦਾ, ਸਾਡੇ ਪੂਛ ਲੱਗੀ ਹੁੰਦੀ, ਸਾਡਾ ਮੂੰਹ ਵੀ ਇੱਥੋਂ ਕੁ ਜੋ ਲਾਲ ਜਿਹਾ ਹੁੰਦਾ। ਬੋਲੋ ਹਾਲੇਲੂਇਆ। ਫਿਰ ਅਸੀਂ ਪੁਲਿਸ 'ਚ ਭਰਤੀ ਨਹੀਂ ਹੋਣਾ, ਫਿਰ ਅਸੀਂ ਕਿਸੇ ਜੰਗਲ 'ਚ ਹੋਣਾ ਸੀ। ਫਿਰ ਮੈਂ ਆਖਿਆ, ਉਦੋਂ ਮੈਂ ਕਾਂਸਟੇਬਲ ਹਾਂ, ਮੈਂ ਆਖਿਆ, ਫਿਰ ਤੁਸੀਂ ਹੌਲਦਾਰ ਨਹੀਂ ਹੋਣਾ। ਬੋਲੋ ਹਾਲੇਲੂਇਆ।
ਉਹ ਵੀ ਮੇਰੇ ਨਾਲ ਮੁੜ ਕੇ ਹੱਸਣ ਲੱਗ ਪਿਆ। ਮੈਂ ਆਖਿਆ, ਇਹ ਤੁਹਾਨੂੰ ਕਿਸੇ ਨੇ ਗਲਤ ਦੱਸਿਆ ਵੀ ਅਸੀਂ ਬਾਂਦਰ ਤੋਂ ਆਂ। ਤੇ ਫਿਰ ਮੈਂ ਕਿਹਾ ਵੀ ਸਾਡੀ ਮਾਸੀ ਜਿਹੜੀ ਉਹ ਬਾਂਦਰੀ ਹੋਣੀ ਸੀ, ਸਾਡੀ ਚਾਚੀ ਵੀ ਬਾਂਦਰੀ ਹੋਣੀ ਸੀ, ਸਾਡਾ ਤੇ ਮੈਂ ਖਾਨਦਾਨ ਹੀ ਬਾਂਦਰੀ ਹੋਣਾ ਸੀ, ਸਾਰਿਆਂ ਦੀਆਂ ਪੂਛਾਂ ਹੋਣੀਆਂ ਸੀ। ਫਿਰ ਮੈਂ ਉਹਨੂੰ ਇੱਕ ਗੱਲ ਹੋਰ ਦੱਸੀ। ਮੈਂ ਆਖਿਆ ਵੀ ਸਾਡੀ ਬਟਾਲੀਅਨ ਦੇ ਵਿੱਚ, ਸਾਡੀ ਪਲਟੂਨ ਦੇ ਵਿੱਚ ਵੀ, ਮੈਂ ਆਖਿਆ ਵੀ ਬਾਂਦਰਾਂ ਦੀ ਭਰਤੀ ਹੋਣੀ ਸੀ। ਮੰਨ ਲਓ ਇਨਸਾਨ ਤੇ ਕੋਈ ਹੋਣਾ ਨਹੀਂ, ਚਲੋ ਬਾਂਦਰ ਹੀ ਹੋਣਾ ਸੀ। ਫਿਰ ਉਹਨੂੰ ਮੈਂ ਕਿਹਾ ਵੀ, ਮੈਂ ਆਖਿਆ ਹੁਣ ਰੋਡਵੇਜ ਦੀ ਬੱਸ ਦੇ ਵਿੱਚ ਅਸੀਂ I card ਵਿਖਾਲ ਕੇ ਚੱਲ ਜਾਂਦੇ ਆਂ, ਤੇ ਬਾਂਦਰ ਕੀ ਕਰਿਆ ਕਰੇਗਾ? ਹੁਣ ਕੁੜੀਆਂ ਵਿਚਾਰੀਆਂ ਕਾਲਜ ਜਾਂਦੀਆਂ ਨੇ, ਹੁਣ ਤਾਂ ਵਿਚਾਰੀਆਂ ਇੱਕ ਦੂਜੇ ਨੂੰ ਕਹਿੰਦੀਆਂ ਵੀ ਆਪਣੀ ਜਾਂ ਗੁੱਤ ਪਰੇ ਕਰ ਲੈ ਥੋੜ੍ਹੀ ਜਿਹੀ, ਜਾਂ ਚੁੰਨ ਪਰਾਂ ਨੂੰ ਹੋ ਜਾ। ਹੁਣ ਬਿਪਤਾ ਤੇ ਪੂਛ ਦੀ ਆ। ਬੋਲੋ ਹਾਲੇਲੂਇਆ। ਹੁਣ ਕਈ ਭੈਣ ਭਰਾ ਉੱਪਰ ਵੀ ਰੋਡਵੇਜ ਦੀ ਬੱਸ ਦੇ ਵਿੱਚ ਖਲੋਤੇ ਵੀ ਹੁੰਦੇ ਆ ਤੇ ਲੜਾਈ ਹੋ ਜਾਇਆ ਕਰਨੀ ਸੀ, "ਓਏ, ਆਪਣੀ ਯਾਰ ਪੂਛ ਪਰੇ ਕਰ, ਮੇਰੇ ਨੱਕ 'ਚ ਮਾਰੀ ਜਾਂਦੇ ਆ।" ਹੈਂ? ਭੈਣਾਂ ਨੇ ਹੁਣ ਲੜਿਆ ਕਰਨਾ ਸੀ, "ਨੀ ਤੂੰ ਕੀ ਆ ਮੇਰੀ ਪੂਛ ਜਿਹੀ ਆਪਣੇ ਮੇਰੇ ਅੱਗੇ ਕਰੀ ਜਾਣ ਡਈ ਆ, ਆਪਣੀ ਪੂਛ ਪਰੇ ਕਰ।" ਹੈਨਾ, ਕਿੰਨੀ ਬਿਪਤਾ ਹੋਣੀ ਸੀ। ਕਿਉਂਕਿ ਪਰਮੇਸ਼ਰ ਬਹੁਤ ਹੀ ਗਿਆਨਵਾਨ ਹੈ, ਪਰਮੇਸ਼ਰ ਬੁੱਧ ਸਮਝ ਵਾਲਾ ਹੈ। ਤਾਂਹੀਏ ਉਹਨੇ ਇਨਸਾਨ ਨੂੰ ਆਪਣੇ ਵਰਗਾ ਬਣਾਇਆ ਤੇ ਉਹਦੇ ਵਿੱਚ ਆਪਣੀ ਸਮਝ ਪਾ ਦਿੱਤੀ, ਹੈਨਾ? ਤੇ ਪ੍ਰਭੂ ਜੀ ਕਹਿੰਦੇ ਆ ਕਿ ਤੂੰ ਕੀ ਬਣ, ਬੁੱਧਵਾਨ ਬਣ। ਉਹਨੂੰ ਵੀ ਮੈਂ ਕਿਹਾ ਕਿ ਮੈਂ ਕਿਹਾ ਹੁਣ ਤੂੰ ਕੀ ਬਣ, ਬੁੱਧਵਾਨ ਬਣ ਤੇ ਪਰਮੇਸ਼ਰ ਦੇ ਆਖੇ ਲੱਗ ਤੇ ਪ੍ਰਭੂ ਦੇ ਚਰਨਾਂ 'ਚ ਆ ਜਾ ਤੇ ਉਹ ਤੈਨੂੰ ਸਮਝ, ਬੁੱਧ, ਸਮਰਥ ਦੇ ਦਵੇਗਾ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਮਿੱਟੀ ਤੋਂ ਹੁਣ ਆਪਾਂ ਔਰਤ ਵੱਲ ਬਾਅਦ 'ਚ ਚੱਲਾਂਗੇ, ਫਿਰ ਕਿਸੇ ਦਿਨ ਚੱਲਾਂਗੇ, ਟਾਈਮ ਜ਼ਿਆਦਾ ਹੋ ਗਿਆ। ਪਰਮੇਸ਼ਰ ਤੁਹਾਨੂੰ ਇਹਨਾਂ ਵਚਨਾਂ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਆਓ ਪ੍ਰਭੂ ਦਾ ਧੰਨਵਾਦ ਕਰੀਏ। ਖੁਦਾ ਤੁਹਾਨੂੰ ਬਰਕਤ ਦੇਵੇ।